ਇੱਕ ਮਾਂ ਨੇ ਖੇਡੀ ਖੇਡ ਅਵੱਲੀ, ਝੂਠੇ ਇਸ਼ਕ 'ਚ ਹੋ ਗਈ ਅੰਨ੍ਹੀ। ਇੱਕ ਮਾਂ ਨੇ ਖੇਡੀ ਖੇਡ ਅਵੱਲੀ, ਝੂਠੇ ਇਸ਼ਕ 'ਚ ਹੋ ਗਈ ਅੰਨ੍ਹੀ। ਪਤੀ ਜੋ ਖੁੱਸ ਗਈ ਇੱਜ਼ਤ ਭਾਲੇ, ਬੱਚਿਆਂ ਗੋਦ ਦੀ ਥਾਂ ਗੁਆਚੀ। ਸੜਕਾਂ ਉੱਤੇ ਰੁਲਦੇ ਫਿਰਦੇ, ਬੱਚਿਆਂ ਦੀ ਸੀ ਮਾਂ ਗੁਆਚੀ। ਧੁੱਪ ਵਿੱਚ ਪੈਰਾਂ ਉੱਤੇ ਛਾਲੇ, ਇੱਕ ਤ੍ਰਿਵੈਣੀ ਛਾਂ ਗੁਆਚੀ, ਇੱਕ ਤ੍ਰਿਵੈਣੀ ਛਾਂ ਗੁਆਚੀ। ਬਾਪੂ ਸ਼ਹਿਰ ਦਿਹਾੜੀ ਜਾਵੇ, ਬਾਪੂ ਸ਼ਹਿਰ ਦਿਹਾੜੀ ਜਾਵੇ, ਕਦੋਂ ਬਣਾਵੇ ਕਦੋਂ ਖੁਆਵੇ। ਬੱਚੇ ਰੋਂਦੇ ਫਿਰਨ ਬਿਲਕਦੇ, ਦੇਖ ਅੱਖਾਂ 'ਚੋਂ ਨੀਰ ਵਗਾਵੇ। ਸੋਚੇ ਕਿਹੜੇ ਕੋਨੇ ਲੱਭਾਂ, ਕਿਹੜੇ ਸ਼ਹਿਰ ਗਰਾਂ ਗੁਆਚੀ। ਸੜਕਾਂ ਉੱਤੇ ਰੁਲਦੇ ਫਿਰਦੇ, ਬੱਚਿਆਂ ਦੀ ਸੀ ਮਾਂ ਗੁਆਚੀ। ਛੱਡ ਗਈ ਜੋ ਪੁੱਤਰ ਧੀਆਂ, ਛੱਡ ਗਈ ਜੋ ਪੁੱਤਰ ਧੀਆਂ, ਤੇਰੀ ਕਿੱਥੋਂ ਬਣ ਜਾਊ ਮੀਆਂ। ਉਹਦੇ ਵੱਲ ਜਾਂਦਾ ਪੰਧ ਮਿਟਾ ਕੇ, ਉਲੀਕ ਲੈ ਹੁਣ ਤੂੰ ਨਵੀਆਂ ਲੀਹਾਂ। ਉਸ ਡਾਢੇ ਨੂੰ ਜੱਫਾ ਭਰ ਲੈ, ਜੇ ਝੂਠੀ ਗਲਵੱਕੜੀ ਬਾਂਹ ਗੁਆਚੀ। ਸੜਕਾਂ ਉੱਤੇ ਰੁਲਦੇ ਫਿਰਦੇ, ਬੱਚਿਆਂ ਦੀ ਸੀ ਮਾਂ ਗੁਆਚੀ। ਕਲਯੁੱਗ ਵਿੱਚ ਪੁੱਤ ਹੋਣ ਕਪੁੱਤ ਜੇ, ਕਲਯੁੱਗ ਵਿੱਚ ਕੁਝ ਪੁੱਤ ਹੋਣ ਕਪੁੱਤ ਜੇ, ਕੁਝ ਮਾਪੇ ਹੋਣ ਕੁਮਾਪੇ ਵੀ। ਦੁਨਿਆਵੀ ਫਿਤਰਤ ਹੈ ਧੋਖਾ, ਕਿਸੇ ਆਪਣੇ ਦਿੱਤੇ ਨਾਪੇ ਨਹੀਂ। ਦਾਖੇ ਅੰਦਰੋਂ ਖੇੜੇ, ਦੱਸ ਪਾਉਣੇ ਕਿਹੜੇ। ਦਾਖੇ ਅੰਦਰੋਂ ਖੇੜੇ, ਦੱਸ ਪਾਉਣੇ ਕਿਹੜੇ, ਜਦ ਹਾਜ਼ਰ ਹੁੰਦਿਆਂ ਹਾਂ ਗੁਆਚੀ। ਸੜਕਾਂ ਉੱਤੇ ਰੁਲਦੇ ਫਿਰਦੇ, ਬੱਚਿਆਂ ਦੀ ਸੀ ਮਾਂ ਗੁਆਚੀ। ਧੁੱਪ ਵਿੱਚ ਪੈਰਾਂ ਉੱਤੇ ਛਾਲੇ, ਇੱਕ ਤ੍ਰਿਵੈਣੀ ਛਾਂ ਗੁਆਚੀ, ਇੱਕ ਤ੍ਰਿਵੈਣੀ ਛਾਂ ਗੁਆਚੀ।